ਅੱਜ ਮੇਰਾ ਲਾਈਵ ਹੋਣ ਦਾ ਜੋ ਮਕਸਦ, ਪੰਜਾਬ ਦੇ ਬਹੁਤ ਮਾੜੇ ਹਾਲਾਤ ਹੁੰਦੇ ਜਾ ਰਹੇ ਹੈ। ਜਦੋਂ ਤੋਂ ਆਮ ਆਦਮੀ ਦੀ ਸਰਕਾਰ ਕਰੀਬ 3.5 ਸਾਲ ਹੋ ਚੁੱਕੇ ਆਈ, ਉਦੋਂ ਤੋਂ ਹਰ ਰੋਜ਼ ਗੈਂਗਸਟਰ ਲੋਕਾਂ ਦੇ ਨਜਾਇਜ਼ ਪੁੱਤ, ਕਾਰੋਬਾਰੀ ਲੋਕਾਂ ਨੂੰ ਕਤਲ ਕੀਤਾ ਜਾ ਰਿਹਾ ਉਹਨਾਂ ਵੱਲੋਂ। ਸੋ ਇਹ ਬਹੁਤ ਜ਼ਿਆਦਾ ਨਿੰਦਣਯੋਗ ਗੱਲ ਹੈ। ਜਿਹੜੇ ਬੰਦੇ ਨੂੰ ਥ੍ਰੈਟ ਆਉਂਦਾ ਹੈ, ਉਸ ਤੋਂ ਬਾਵਜੂਦ ਵੀ ਪ੍ਰਸ਼ਾਸਨ ਜਿਹੜਾ ਹੈਗਾ ਉਹਨਾਂ ਦੀ ਗੱਲ ਨੂੰ ਗੌਰਦਾ ਨਹੀਂ। ਜਿਸ ਤਰ੍ਹਾਂ ਕਿ ਥੋੜੇ ਦਿਨ ਪਹਿਲਾਂ ਇੱਕ ਜ਼ਿਲ੍ਹੇ ਦੇ ਵਿੱਚ 15 ਦਿਨ ਪਹਿਲਾਂ ਕਿਸੇ ਨੂੰ ਥ੍ਰੈਟ ਆਇਆ ਤੇ ਹਲੇ ਉਸ ਦੀ ਜਿਹੜੀ ਕਾਰਵਾਈ ਸ਼ੁਰੂ ਵੀ ਨਹੀਂ ਕੀਤੀ ਤੇ ਦੁਬਾਰਾ ਤੋਂ ਉਹਨਾਂ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਸੋ ਹਰ ਰੋਜ਼ ਨਵੇਂ ਤਰੀਕੇ ਨਾਲ ਕਤਲ ਹੋ ਰਹੇ ਹੈ। ਆ ਪੰਜ ਨੌਜਵਾਨਾਂ ਤੇ ਕਾਰ ਦੇ ਵਿੱਚ ਫਾਇਰਿੰਗ ਹੋਈ, ਜਿਹਦੇ ਵਿੱਚ ਹੁਣ ਥੋੜੀ ਦੇਰ ਪਹਿਲਾਂ ਜੋ ਫੇਸਬੁੱਕ ਤੇ ਸੁਣਨ ਨੂੰ ਮਿਲਿਆ ਕਿ ਇੱਕ ਬੰਦਾ ਜਿਹੜਾ ਉਹਨਾਂ ਵਿੱਚੋਂ ਨੌਜਵਾਨ ਸਾਡਾ, ਉਹ ਐਕਸਪਾਇਰ ਹੋ ਚੁੱਕਿਆ। ਸੋ ਇਦਾਂ ਹੀ ਇੱਕ ਨੌਜਵਾਨ ਦਾ ਹੋਰ ਕਤਲ ਕੀਤਾ ਗਿਆ। ਸੋ ਸਵੇਰੇ ਇੱਕ ਹੋਰ ਨਿਊਜ਼ ਦੇਖੀ, ਜਿਹਦਾ ਕਿ ਸਕਾਰਪੀਓ ਦੇ ਵਿੱਚ ਬੜੀ ਬੇਰਹਿਮੀ ਨਾਲ ਗੋਲੀਆਂ ਨਾਲ ਕਤਲ ਕੀਤਾ ਗਿਆ। ਸੋ ਅਸੀਂ ਪੁੱਛਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ ਕਿ ਤੁਸੀਂ ਲੋਕਾਂ ਦੇ ਪੁੱਤ ਇਸੇ ਤਰੀਕੇ ਨਾਲ ਮਰਵਾਣੇ ਆ? ਕਿਆ ਇਹ ਜੇ ਘਟੀਆ ਕਿਸਮ ਦੇ ਗੈਂਗਸਟਰਾਂ ਨੂੰ ਜਾਂ ਜਿਹੜੇ ਗੈਂਗਸਟਰਾਂ ਦੇ ਗੁਰਗੇ ਲੋਕਾਂ ਦਾ ਕਤਲ ਕਰਦੇ ਆ, ਲੋਕਾਂ ਤੇ ਗੋਲੀਆਂ ਚਲਾਉਂਦੇ ਆ, ਉਹਨਾਂ ਪਰ ਤੁਸੀਂ ਜੋ ਕੇਸ ਦਿੰਦੇ ਆ, ਉਹਨਾਂ ਦੀ ਥੋੜੇ ਦਿਨਾਂ ਬਾਅਦ ਬੇਲ ਹੋ ਜਾਂਦੀ ਹੈ। ਦੁਬਾਰਾ ਤੋਂ ਬਹੁਤ ਬੇਖੌਫ ਤਰੀਕੇ ਨਾਲ ਘੁੰਮਣਾ ਸ਼ੁਰੂ ਕਰ ਦਿੰਦੇ ਆ। ਸੋ ਕਿਸੇ ਦੀ ਗਵਾਹੀ ਨਾ ਹੋਣ ਕਰਕੇ ਉਹ ਬਾਇੱਜ਼ਤ ਬਰੀ ਹੋ ਜਾਂਦੇ ਆ। ਲੇਕਿਨ ਜੇ ਕਿਤੇ ਉਹਨਾਂ ਤੇ ਬੰਦਾ ਮਰ ਜਾਵੇ ਤਾਂ ਜਿਹਦਾ ਪੁੱਤ ਮਰ ਗਿਆ, ਜਿਹਦਾ ਭਾਈ ਮਰ ਗਿਆ, ਜਿਹਦਾ ਘਰ ਵਾਲਾ ਮਰ ਗਿਆ, ਉਹਨਾਂ ਦੇ ਘਰ ਸਾਰੀ ਉਮਰ ਜਿਹੜਾ ਦੀਵਾ ਨਹੀਂ ਬਲਦਾ। ਸੋ ਇਸ ਪੰਜਾਬ ਸਰਕਾਰ ਨੂੰ, ਸੁੱਤੀ ਹੋਈ ਸਰਕਾਰ ਨੂੰ, ਕੁੰਭਕਰਨ ਦੀ ਨੀਂਦ 'ਚ ਸੁੱਤੀ ਹੋਈ ਸਰਕਾਰ ਨੂੰ ਮੈਂ ਅੱਜ ਬੇਨਤੀ ਕਰਦਾ ਕਿ ਡਿਵੈਲਪਮੈਂਟ ਨੂੰ ਛੱਡੋ, ਤੁਸੀਂ ਕੀਤੀ ਨਹੀਂ, ਲੇਕਿਨ ਜੇ ਤੁਸੀਂ ਕਹਿੰਦੇ ਅਸੀਂ ਕੀਤੀ ਆ, ਅੱਜ ਡਿਵੈਲਪਮੈਂਟ ਨੂੰ ਛੱਡ ਕੇ ਪੰਜਾਬ ਦੇ ਲੋਕਾਂ ਨੂੰ ਸੁਰੱਖਿਅਤ ਕੀਤਾ ਜਾਵੇ, ਪੰਜਾਬ ਦੇ ਨੌਜਵਾਨ ਨੂੰ, ਪੰਜਾਬ ਦੇ ਵਪਾਰੀ ਨੂੰ ਸੁਰੱਖਿਅਤ ਕੀਤਾ ਜਾਵੇ, ਤਾਂ ਜੋ ਇਹਨਾਂ ਗੈਂਗਸਟਰਾਂ ਤੇ, ਇਹਨਾਂ ਗੈਂਗਸਟਰਾਂ ਦੇ ਗੁਰਗਿਆਂ ਤੇ ਹੱਤਿਆ ਨਾ ਕਰਵਾਈ ਜਾਵੇ ਉਹਨਾਂ ਦੀ। ਥੋੜ੍ਹੀ ਦੇਰ ਬਾਅਦ, 5-7 ਘੰਟੇ ਬਾਅਦ ਕੋਈ ਨਾ ਕੋਈ ਜਿਹੜਾ ਕੋਈ ਗੈਂਗਸਟਰ ਹੁੰਦਾ, ਉਹ ਜ਼ਿੰਮੇਵਾਰੀ ਲੈ ਲੈਂਦਾ। ਜ਼ਿੰਮੇਵਾਰੀ ਲੈਣ ਤੇ ਬਾਅਦ ਉਸ ਕੇਸ ਨੂੰ ਤੁਸੀਂ ਉੱਥੇ ਹੀ ਠੱਪ ਕਰ ਦਿੰਦੇ ਆ ਕਿ ਇਹਦੀ ਜ਼ਿੰਮੇਵਾਰੀ ਫਲਾਣੇ ਬੰਦੇ ਨੇ ਲੈ ਲਈ। ਲੇਕਿਨ ਪ੍ਰਸ਼ਾਸਨ ਨੂੰ ਬਹੁਤ ਅੱਛੇ ਤਰੀਕੇ ਨਾਲ ਗੌਰ ਕਰਨੀ ਚਾਹੀਦੀ ਹੈ ਕਿ ਲੋਕਾਂ ਦੇ ਪੁੱਤਾਂ ਨੂੰ ਅਸੀਂ ਕਿਵੇਂ ਬਚਾਈਏ।